ਦੋਸਤੋ, ਸਤਿ ਸ਼੍ਰੀ ਅਕਾਲ। ਮਨ ਬਹੁਤ ਉਦਾਸ ਆ ਜੀ ਤੇ ਇਹ ਬਹੁਤ ਇੱਕ ਚਿੰਤਾ ਮਨ ਦੇ ਉੱਤੇ ਕਿ ਇਨਸਾਨ ਇੰਨਾ ਵੀ ਗਿਰ ਸਕਦਾ, ਕਿ ਇੱਕ ਧਰਮ ਇਨਸਾਨ ਤੇ ਇੰਨਾ ਹਾਵੀ ਹੋ ਸਕਦਾ ਕਿ ਉਹ ਧਰਮ ਦੀ ਆੜ ਦੇ ਵਿੱਚ ਇਨਸਾਨ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰ ਦੂਗਾ। ਕੱਲ੍ਹ ਨਹੀਂ ਪਤਾ ਲੱਗਿਆ, ਅੱਜ ਸਵੇਰੇ ਉੱਠੇ, ਫੋਨ ਜਦੋਂ ਮੈਂ ਆਪਣਾ ਖੋਲ੍ਹਿਆ ਤਾਂ ਕੁਝ ਫੋਟੋਆਂ ਜਿਹੜੀਆਂ ਵਾਇਰਲ ਹੋ ਚੁੱਕੀਆਂ ਸੀ। ਇੱਕ ਜਿਹੜਾ ਨਿਊਲੀ ਮੈਰਿਡ ਕਪਲ, ਉਹਦੀ ਫੋਟੋ ਸਭ ਤੋਂ ਜ਼ਿਆਦਾ ਵਾਇਰਲ ਹੋਈ ਤੇ ਉਹ ਕਿਸੇ ਨੇ ਪੋਸਟ ਪਾਈ ਹੋਈ ਸੀ ਵੀ ਨੀਂਦ ਨਹੀਂ ਆ ਰਹੀ, ਆਹ ਫੋਟੋ ਆ ਜਿਹੜੀ ਉਹ ਮੈਨੂੰ ਸੌਣ ਨਹੀਂ ਦੇ ਰਹੀ। ਤਾਂ ਮੈਨੂੰ ਲੱਗਿਆ ਵੀ ਕੋਈ ਉਹਨਾਂ ਦੀ ਸ਼ਾਇਦ ਪਰਸਨਲ ਫੋਟੋ ਆ ਜਿਹੜੀ ਆਈਡੀ। ਫਿਰ ਜਦੋਂ ਕਾਫੀ ਪੇਜਾਂ ਤੇ ਆਈਡੀਆਂ ਤੇ ਮੈਂ ਦੇਖਿਆ ਕਿ ਇਹ ਫੋਟੋ ਕਿਉਂ ਇੰਨੀ ਵਾਇਰਲ ਹੋ ਰਹੀ ਆ, ਤਾਂ ਸਾਰੇ ਪਾਸੇ ਜਿਹੜੀਆਂ ਉਹ ਖਬਰਾਂ ਵੀ ਆ ਗਈਆਂ ਕਿ ਬੈਸਾਰਨ ਪਹਿਲਗਾਮ ਕਸ਼ਮੀਰ ਦੇ ਵਿੱਚ ਜੋ ਇੱਕ ਬਹੁਤ ਹੀ ਸ਼ਰਮਸਾਰ ਕਰਨ ਵਾਲੀ ਘਟਨਾ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ, ਉਹਨਾਂ ਨੂੰ ਇਨਸਾਨ ਕਹਾਉਣ ਦਾ ਹੱਕ ਬਿਲਕੁਲ ਨਹੀਂ ਹੈਗਾ। ਇੱਕ ਗੱਲ ਜਿਹੜੀ ਸੋਚਣ ਵਾਲੀ ਆ, ਵਿਚਾਰਨ ਵਾਲੀ ਆ ਕਿ ਧਰਮ ਪੁੱਛ ਕੇ, ਉਹਨਾਂ ਦਾ ਨਾਮ ਪੁੱਛ ਕੇ ਕਿਹਾ ਜਾ ਰਿਹਾ ਕਿ ਗੋਲੀਆਂ ਮਾਰੀਆਂ ਗਈਆਂ। ਦੇਖੋ, ਖਬਰਾਂ ਜਿਹੜੀਆਂ ਉਹ ਸਾਰਿਆਂ ਨੇ ਚਲਾਤੀਆਂ, ਚੱਲੀ ਜਾਣੀਆਂ, ਇਹ ਕਾਫੀ ਦਿਨ ਚੱਲਣਗੀਆਂ। ਕੋਈ ਕਿਸੇ ਦੀ ਡਿਟੇਲ ਕੱਢ ਕੇ ਲਿਆਊਗਾ, ਕੋਈ ਕਿਸੇ ਬਾਰੇ ਬੋਲੂਗਾ, ਕੋਈ ਕਹੂਗਾ ਜੀ ਆਤੰਕੀਆਂ ਤੇ ਪੂਰਾ ਜਿਹੜਾ ਉਹ ਕੀਤੀ ਜਾ ਰਹੀ ਹੈ ਕੋਸ਼ਿਸ਼, ਉਹਨਾਂ ਨੂੰ ਛੱਡਿਆ ਨਹੀਂ ਜਾਊਗਾ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਪਰ ਜਿਨ੍ਹਾਂ ਦੇ ਜੀਅ ਜਾਣੇ ਸੀ ਉਹ ਚਲੇ ਗਏ। 30 ਦੇ ਕਰੀਬ ਮੌਤਾਂ ਜਿਹੜੀਆਂ ਇਹਦੇ ਵਿੱਚ ਹੋ ਚੁੱਕੀਆਂ ਨੇ। ਤੇ ਇੱਕ ਗੱਲ ਹੋਰ ਹੈਰਾਨ ਕਰਨ ਵਾਲੀ, ਆਪਣੀ ਮਰਦਾਨਗੀ ਦਿਖਾਉਣਾ ਚਾਹੁੰਦੇ ਨੇ ਉਹ ਜਿਹੜੇ ਅਟੈਕ ਕਰਨ ਆਏ ਸੀ ਕਿ ਅਸੀਂ ਲੇਡੀਜ਼ ਤੇ ਹਮਲਾ ਨਹੀਂ ਕੀਤਾ, ਸਿਰਫ ਇੱਕ ਲੇਡੀ ਦੀ ਹਾਲੇ ਤੱਕ ਡੈਥ ਹੋਈ ਆ, ਬਾਕੀ ਸਾਰੇ ਮਰਦਾਂ ਨੂੰ ਮਾਰਿਆ। ਇੱਕ ਪਤਨੀ ਜਿਹੜੀ ਉੱਥੇ ਰੋਂਦੀ ਕੁਰਲਾਉਂਦੀ ਰਹੀ ਕਿ ਮੈਨੂੰ ਵੀ ਮਾਰ ਦੇ, ਉਹਨੇ ਉਹਨੂੰ ਮਾਰਿਆ ਨਹੀਂ। ਤੇ ਕਿਹਾ ਜਾਂਦਾ ਉਹਨੂੰ ਇਹ ਕਿਹਾ ਉਸ ਆਤੰਕਵਾਦੀ ਨੇ ਕਿ ਜਾ ਕੇ ਆਪਣੇ ਮੋਦੀ ਨੂੰ ਇਹ ਸੁਨੇਹਾ ਲਾ ਦੀਂ ਕਿ ਅਸੀਂ ਹਮਲਾ ਕਰਕੇ ਚੱਲੇ ਹਾਂ। ਕੋਈ ਡਰ ਨਹੀਂ ਕਿਸੇ ਨੂੰ ਸਰਕਾਰਾਂ ਦਾ, ਕਿਸੇ ਵੀ ਫੌਜ ਦਾ ਕੋਈ ਡਰ ਨਹੀਂ ਵੀ ਬਾਅਦ ਦੇ ਵਿੱਚ ਕੀ ਹੋਣਾ, ਨਾ ਉਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਹੁੰਦੀ ਹੈ ਇਹੋ ਜਿਹੇ ਲੋਕਾਂ ਨੂੰ। ਪੂਰੀ ਤਰ੍ਹਾਂ ਦੇ ਨਾਲ ਇਹ ਹਰ ਸਿਚੁਏਸ਼ਨ ਦੇ ਲਈ ਤਿਆਰ ਹੁੰਦੇ ਨੇ, ਕਿਉਂਕਿ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਹੁੰਦਾ ਕੁਝ ਆਪਣੇ ਆਪ ਨੂੰ ਧਾਰਮਿਕ ਆਗੂ ਕਹਾਉਣ ਵਾਲੇ ਲੋਕਾਂ ਨੇ। ਉਹ ਆਪਣੇ ਆਪ ਨੂੰ ਰੱਬ ਦਾ ਦਰਜਾ ਦੇਣਾ ਚਾਹੁੰਦੇ ਆ ਤੇ ਆਪਣੇ ਧਰਮ ਨੂੰ ਉਹ ਦੁਨੀਆ ਦਾ ਬਿਹਤਰੀਨ ਧਰਮ ਦਿਖਾਉਣਾ ਚਾਹੁੰਦੇ ਆ। ਸਿਰਫ ਇਹ ਕਾਰਨ ਆ ਜੀ ਇਹ ਸਾਰਾ ਕੁਝ ਹੋਣ ਦਾ। ਬਹੁਤ ਵਾਰੀ ਹੋਇਆ, ਪਰ ਸਭ ਤੋਂ ਸ਼ਰਮ ਵਾਲੀ ਗੱਲ ਕਿ ਉਹਨਾਂ ਦੇ ਜਿਹੜੇ ਨਾਮ ਪੁੱਛੇ ਗਏ, ਜਿਹੜਾ ਫੌਜੀ ਨੇਵੀ ਦੇ ਵਿੱਚ ਜਿਹੜੇ ਉਹ ਵਿਨੇ ਨਾਮ ਦੱਸਿਆ ਜਾ ਰਿਹਾ, ਹਰਿਆਣੇ ਤੋਂ ਬਿਲੋਂਗ ਕਰਦੇ ਸੀ, ਉਹਨਾਂ ਦੀ ਹਲੇ ਰੀਸੈਂਟਲੀ ਮੈਰਿਜ ਹੋਈ ਸੀਗੀ, ਹਲੇ ਉਹ ਆਪਣਾ ਛੁੱਟੀਆਂ ਹਨੀਮੂਨ ਇੰਜੋਏ ਕਰ ਰਹੇ ਸੀਗੇ।
ਤੇ ਹਾਲੇ ਹਫਤਾ ਮੇਰਾ ਖਿਆਲ ਕਿਹਾ ਜਾ ਰਿਹਾ ਕਿ ਹੋਇਆ ਸੀ, ਤੇ ਉਸ ਵਿਚਾਰੀ ਜਿਹੜੀ ਉਹ ਵਿਆਹ ਕੇ ਲਿਆਇਆ ਸੀ, ਉਹਦੀ ਹਾਲੇ ਮਹਿੰਦੀ ਨਹੀਂ ਸੀ ਉਤਰੀ, ਉਹਦੇ ਚਾਅ ਨਹੀਂ ਸੀ ਪੂਰੇ ਹੋਏ, ਤੇ ਉਹਦੇ ਸਾਹਮਣੇ ਉਹਦੇ ਘਰ ਵਾਲੇ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਤੇ ਕਿਹੋ ਜਿਹੇ ਉਹਨਾਂ ਦੇ ਜਜ਼ਬਾਤ ਨੇ। ਕਿਹਾ ਜਾ ਰਿਹਾ ਕਿ 4 ਤੋਂ 5 ਹਜ਼ਾਰ ਬੰਦਾ ਉੱਥੇ ਸ਼ਾਮਲ ਸੀ ਤੇ ਸਾਰਾ ਟੂਰਿਸਟ ਸੀ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨ ਦੇ ਲਈ ਗਏ ਸੀ, ਪਰ ਇਹ ਨਹੀਂ ਸੀ ਪਤਾ ਉਹ ਜ਼ਿੰਦਗੀ ਨੂੰ ਇੰਜੋਏ ਕਰਨ ਦੇ ਲਈ ਨਹੀਂ, ਜ਼ਿੰਦਗੀ ਨੂੰ ਖਤਮ ਕਰਨ ਦੇ ਲਈ ਜਾ ਰਹੇ ਨੇ। ਸੋ ਦੋਸਤੋ, ਕੁੱਲ ਮਿਲਾ ਕੇ ਦੇਖੋ, ਇਹ ਹਾਦਸੇ ਪਹਿਲਾਂ ਵੀ ਕਈ ਵਾਰ ਹੋਏ ਨੇ। ਕਈ ਵਾਰ ਸਾਡੇ ਫੌਜੀ ਜਵਾਨ ਸ਼ਹੀਦ ਹੋ ਜਾਂਦੇ ਆ, ਕਈ ਵਾਰ ਆਮ ਜਨਤਾ ਨੂੰ ਇਹ ਸਾਰਾ ਕੁਝ ਭੁਗਤਣਾ ਪੈਂਦਾ। ਕਦੇ ਤਾਜ ਹੋਟਲ 'ਚ ਹਮਲਾ ਹੋ ਗਿਆ, ਕਦੇ ਕਿਤੇ ਹੋ ਗਿਆ, ਕਦੇ ਕਿਤੇ ਹੋ ਗਿਆ। ਇਹ ਬੜੀ ਵਾਰ ਅਸੀਂ ਇਹ ਸਾਰਾ ਕੁਝ ਝੱਲਿਆ ਵਾ, ਤੇ ਜਦੋਂ ਇਹ ਸਾਰਾ ਕੁਝ ਹੋ ਜਾਂਦਾ ਉਦੋਂ ਸਾਰੇ ਐਕਟਿਵ ਹੋ ਜਾਂਦੇ ਨੇ, ਇੱਦਾਂ ਕਰਾਂਗੇ ਜੀ, ਫਲਾਣਾ ਕਰਾਂਗੇ, ਪਰ ਬਾਅਦ ਦੇ ਵਿੱਚ ਆਪਾਂ ਫੇਰ ਸਾਰਾ ਕੁਝ ਭੁੱਲ ਜਾਂਦੇ ਹਾਂ। ਉਹਨਾਂ ਦੇ ਇੱਕ ਸਮਾਰਕ ਬਣਾ ਕੇ ਬਸ ਉੱਥੇ ਹੀ ਆਪਾਂ ਬਸ ਕਰ ਦਿੰਦੇ ਹਾਂ। ਇਹਦਾ ਹੱਲ ਕੀ ਆ? ਮੈਂ ਨਹੀਂ ਕਹਿੰਦਾ ਕਿ ਇਹ ਸਰਕਾਰਾਂ ਪੂਰੀ ਤਰ੍ਹਾਂ ਇਹਦੇ ਵਿੱਚ ਦੋਸ਼ੀ ਨੇ। ਦੋਸ਼ੀ ਉਹ ਲੋਕ ਨੇ ਜਿਨ੍ਹਾਂ ਦੇ ਬ੍ਰੇਨ ਵਾਸ਼ ਕੀਤੇ ਜਾਂਦੇ ਆ, ਜਿਹੜੇ ਲੋਕਾਂ ਨੂੰ ਧਰਮ ਚੰਗਾ ਦਿਖਾਉਣ ਦੇ ਲਈ ਇਹ ਸਾਰਾ ਉਕਸਾਇਆ ਜਾਂਦਾ ਕਿ ਜੇ ਤੁਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ ਤੇ ਆਹ ਸਾਰਾ ਕੁਝ ਤੁਹਾਨੂੰ ਕਰਨਾ ਪੈਣਾ। ਜਿੱਦਾਂ ਆਪਾਂ ਫਿਲਮਾਂ 'ਚ ਦੇਖਦੇ ਹਾਂ, ਫਿਲਮਾਂ ਬਣ ਜਾਂਦੀਆਂ ਬਾਅਦ ਦੇ ਵਿੱਚ ਸਾਨੂੰ ਸਾਰਾ ਇਤਿਹਾਸ ਉਹ ਸਾਰਾ ਦੱਸਣ ਦੇ ਲਈ, ਸਾਰੀ ਸਟੋਰੀ ਕੀ ਆ ਉਹ ਦੱਸਣ ਦੇ ਲਈ। ਸੋ ਉਹਦੇ ਵਿੱਚ ਜਿੱਦਾਂ ਇੱਕ ਮੈਨੂੰ ਯਾਦ ਆ, ਉਹ ਤਾਜ ਹੋਟਲ ਵਾਲੀ ਜਿਹੜੀ ਘਟਨਾ ਵਾ, ਉੱਤੇ ਬਹੁਤ ਸਾਰੀਆਂ ਫਿਲਮਾਂ ਬਣੀਆਂ। ਤਾਂ ਉਹਦੇ ਵਿੱਚ ਜਿਹੜਾ ਉਹ ਕਸਾਬ ਫੜਿਆ ਸੀ, ਉਹਨੂੰ ਪੁੱਛਿਆ ਜਾਂਦਾ ਵੀ ਇੱਦਾਂ ਤੂੰ ਕਿਉਂ ਕੀਤਾ? ਜਿਹੜੇ ਆਤੰਕਵਾਦੀ ਉੱਥੇ ਫੜੇ ਜਾਂਦੇ ਆ, ਉਹਨਾਂ ਨੂੰ ਇਹ ਪੁੱਛਿਆ ਜਾਂਦਾ ਵੀ ਇਹ ਕਰਨ ਦਾ ਕਾਰਨ ਕੀ ਆ, ਤਾਂ ਉਹਨਾਂ ਦਾ ਜਵਾਬ ਹੁੰਦਾ ਕਿ ਇਹ ਸਾਰੇ ਕਾਫਰ ਨੇ, ਜਿਹੜੇ ਮੁਸਲਮਾਨ ਨਹੀਂ ਹੈਗੇ, ਹੋਰ ਕਿਸੇ ਧਰਮ ਨਾਲ ਸੰਬੰਧ ਰੱਖਦੇ ਨੇ, ਇਹਦਾ ਮਤਲਬ ਉਹ ਕਾਫਰ ਨੇ। ਉਹਨਾਂ ਦੇ ਦਿਮਾਗ ਦੇ ਵਿੱਚ ਇਹ ਪਾਇਆ ਜਾਂਦਾ। ਸਾਰੇ ਮੁਸਲਮਾਨ ਮਾੜੇ ਨਹੀਂ, ਕੁਝ ਇਨਸਾਨ ਮਾੜੇ ਨੇ। ਉਹ ਆਪਣੇ ਆਪ ਨੂੰ ਮੁਸਲਮਾਨ ਕਹਿੰਦੇ ਜ਼ਰੂਰ ਨੇ, ਪਰ ਹੈ ਨਹੀਂ ਗੇ। ਕੋਈ ਧਰਮ ਨਹੀਂ ਤੁਹਾਨੂੰ ਇਹੋ ਜਿਹੀ ਸਿੱਖਿਆ ਦਿੰਦਾ ਕਿ ਤੁਸੀਂ ਕਿਸੇ ਦਾ ਜਾ ਕੇ ਕਤਲ ਕਰ ਦਿਓ ਆਪਣੇ ਧਰਮ ਦੇ ਵਿੱਚ ਪੱਕੇ ਹੋਣ ਦੇ ਲਈ। ਕੋਈ ਧਰਮ ਨਹੀਂ ਕਹਿੰਦਾ। ਇਹ ਸਿਰਫ ਉਹਨਾਂ ਨੂੰ ਕੁਝ ਜਿਹੜੇ ਲੋਕ ਆਪਣੇ ਆਪ ਨੂੰ ਉਹ ਸਿਰਫ ਸਰਵੋੱਤਮ ਕਹਾਉਣਾ ਚਾਹੁੰਦੇ ਆ, ਆਪਣੇ ਆਪ ਨੂੰ ਸਰਵ ਉੱਚ ਕਹਿਣਾ ਚਾਹੁੰਦੇ ਨੇ ਆਪਣੇ ਧਰਮ ਦੇ ਵਿੱਚ, ਉਹ ਲੋਕ ਇਹੋ ਜਿਹੇ ਲੋਕਾਂ ਦਾ ਸਹਾਰਾ ਲੈਂਦੇ ਨੇ, ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਇਹ ਸਾਰਾ ਜੋ ਕੁਝ ਹੋਇਆ ਉਹ ਕਰਵਾਉਂਦੇ ਨੇ। ਸੋ ਇਹੀ ਕਹਿ ਸਕਦੇ ਹਾਂ ਜੀ, ਜੋ ਹੋ ਗਿਆ ਆਪਾਂ ਪਿੱਛੇ ਤਾਂ ਨਹੀਂ ਮੋੜ ਸਕਦੇ, ਪਰ ਅਰਦਾਸ ਹੈ ਕਿ ਜਿੰਨੇ ਵੀ ਜੀਅ ਸਾਡੇ ਤੋਂ ਵਿਛੜੇ ਨੇ, ਉਹ ਇਨਸਾਨ ਵਿਛੜੇ ਨੇ। ਮੈਂ ਨਹੀਂ ਕਹੂੰਗਾ ਕੋਈ ਹਿੰਦੂ ਵਿਛੜਿਆ, ਕੋਈ ਈਸਾਈ ਵਿਛੜਿਆ, ਕੋਈ ਮੁਸਲਮਾਨ ਵਿਛੜਿਆ, ਕੋਈ ਸਿੱਖ ਵਿਛੜਿਆ। ਮੈਂ ਕੋਈ ਧਰਮ ਦਾ ਨਾਂ ਨਹੀਂ ਲੈਣਾ। ਮੈਂ ਕਹੂੰਗਾ ਸਾਡੇ ਤੋਂ ਇਨਸਾਨ ਵਿਛੜੇ ਨੇ, ਜੀਅ ਵਿਛੜੇ ਨੇ। ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਲੋਕਾਂ ਨੂੰ ਸੁਮੱਤ ਬਖਸ਼ੇ ਜਿਹੜੇ ਇਹੋ ਜਿਹੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਾਦਸਿਆਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ। ਤੇ ਤੁਸੀਂ ਵੀ ਅਰਦਾਸ ਕਰਿਓ ਇਹੋ ਜਿਹੇ ਲੋਕਾਂ ਨੂੰ ਮੱਤ ਆਵੇ।